ਅਸੀਂ ਮਿਲਣ ਗਏ ਉਹਨਾਂ ਨੂੰ ਦਿਲ ਦੇ ਵਿੱਚ ਚਾਅ ਭਰ ਕੇ, ਉਹ ਲੰਘ ਗਏ ਕੋਲੋਂ ਦੀ ਨੀਵੀਂ ਨਿਗਾਹ ਕਰਕੇ। ਮੈਂ ਪੁੱਛਿਆ, ਮਾਲਕੋ ਕੀ ਮਰਜ਼ੀ ਹੈ ਜਨਾਬ ਦੀ? ਉਹ ਕਹਿੰਦੇ ਦੱਸਾਂਗੇ ਘਰੇ ਸਲਾਹ ਕਰਕੇ। ਤੇ ਤੁਸੀਂ ਸਲਾਹ ਕਰਕੇ ਆ ਗਏ ਹੋ ਸਾਡੇ ਕੋਲ, Live Punjabi Tv ਦੇ ਨਾਲ ਜੁੜ ਚੁੱਕੇ ਹੋ। ਮੈਂ ਜੀ ਤੁਹਾਡਾ ਆਪਣਾ ਚਰਨਜੀਤ ਜੋਗੀ ਤੇ ਗੱਲਾਂ ਚੋਂ ਗੱਲ ਲੈ ਕੇ ਹਾਜ਼ਰ ਹਾਂ। ਬਹੁਤ ਸਾਰੀਆਂ ਗੱਲਾਂ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਚੰਡੀਗੜ੍ਹ ਦੇ ਇੱਕ ਡਾਕਟਰ ਦੀ। ਇਸ ਡਾਕਟਰ ਸਾਹਿਬ ਨੇ ਕਮਾਲ ਕਰ ਦਿੱਤੀ। <laughs> ਨਹੀਂ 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 ਇੱਦਾਂ ਨਹੀਂ ਹੈ ਕਿ ਉਹਨਾਂ ਨੇ ਕੋਈ ਆਪਰੇਸ਼ਨ ਕੀਤਾ ਤੇ ਮਰੀਜ਼ ਦੇ ਢਿੱਡ ਦੇ ਵਿੱਚ ਇੱਕ ਕੈਂਚੀ ਛੱਡ ਦਿੱਤੀ ਜਾਂ ਤੌਲੀਆ ਛੱਡ ਦਿੱਤਾ ਤੇ ਜਾਂ ਫਿਰ ਰੂੰ ਦਾ ਪੈਕਟ ਛੱਡ ਦਿੱਤਾ। ਨਹੀਂ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਡਾਕਟਰ ਸਾਹਿਬ ਬੜੇ ਕਾਬਲ ਡਾਕਟਰ ਨੇ। ਉਹਨਾਂ ਨੇ ਆਪਣੇ ਮਰੀਜ਼ ਨੂੰ ਚੈੱਕ ਕੀਤਾ। ਮਰੀਜ਼ ਨੂੰ ਚੈੱਕ ਕਰਨ ਤੋਂ ਬਾਅਦ ਦਵਾਈ ਲਿਖੀ। ਦਵਾਈ ਲਿਖਣ ਦੇ ਨਾਲ ਨਾਲ ਉਹ ਇੰਨੇ ਪਰਸਨਲ, ਮੇਰਾ ਮਤਲਬ ਪ੍ਰੋਫੈਸ਼ਨਲ ਹੋ ਗਏ ਕਿ ਉਹਨਾਂ ਨੇ ਕਿਸ ਕੈਮਿਸਟ ਦੇ ਕੋਲੋਂ ਦਵਾਈ ਲੈਣੀ ਹੈ ਉਹ ਵੀ ਲਿਖ ਦਿੱਤਾ ਕਿ ਭਾਈ ਫਲਾਨੀ ਦਵਾਈਆਂ ਵਾਲੀ ਦੁਕਾਨ ਤੋਂ ਜਾ ਕੇ ਤੂੰ ਇਹ ਦਵਾਈ ਲੈਣੀ, ਹੋਰ ਆਸੇ-ਪਾਸੇ ਨਹੀਂ ਜਾਣਾ, ਕਿਉਂਕਿ ਉਹਦੇ ਨਾਲ ਸਾਡੀ ਅੱਟੀ ਸੱਟੀ ਆ। ਚਲੋ ਖੈਰ, ਇਹ ਅੱਟੀਆਂ ਸੱਟੀਆਂ ਡਾਕਟਰਾਂ ਦੀਆਂ ਬਣਦੀ ਰਹਿੰਦੀ। ਡਾਕਟਰ ਸਾਹਿਬ, ਤੁਹਾਡੀ ਜਦੋਂ ਪਰਚੀ ਕਿਸੇ ਕੋਲ ਪਹੁੰਚ ਜਾਂਦੀ ਆ ਨਾ, ਕਿਤੇ ਤੁਸੀਂ ਸਕੈਨਿੰਗ ਕਰਾਉਣ ਨੂੰ ਲਿਖ ਦਿੰਦੇ ਹੋ, ਕਿਤੇ ਕੋਈ ਈ ਸੀ ਜੀ ਲਿਖ ਦਿੰਦੇ ਹੋ, ਕਿਤੇ ਕੋਈ ਹੋਰ ਟੈਸਟ ਲਿਖ ਦਿੰਦੇ ਹੋ, ਜਿੱਥੇ ਜਾ ਕੇ ਅਗਲਾ ਤੁਹਾਡੀ ਪਰਚੀ ਦਿਖਾਉਂਦਾ ਉੱਥੇ ਪਤਾ ਲੱਗ ਜਾਂਦਾ ਕਿ ਤੁਹਾਡੀ ਗਾਟੀ ਪਈ ਹੋਈ ਹੈ। ਤੇ ਭਾਵੇਂ ਮਰੀਜ਼ ਦਾ ਗਾਟਾ ਲੱਥ ਜਾਵੇ, ਤੁਹਾਡੀਆਂ ਗਾਟੀਆਂ ਨਹੀਂ ਹਟਦੀਆਂ। ਨਹੀਂ, ਗੱਲਾਂ ਚੋਂ ਗੱਲ ਹੈ ਜੀ, ਤੇ ਉਹ ਅਸੀਂ ਕਰਨੋਂ ਹਟ ਨਹੀਂ ਸਕਦੇ। ਹੁਣ ਅਸੀਂ ਗੱਲ ਕਰਦੇ ਹਾਂ ਖਾਣ ਪੀਣ ਦੀਆਂ ਚੀਜ਼ਾਂ ਦੀ। ਵੀ ਇੱਕ ਖਬਰ ਇਹ ਸਾਹਮਣੇ ਆਈ ਹੈ, ਇਹ ਖਾਣ ਪੀਣ ਵਾਲੀਆਂ ਸੰਸਥਾਵਾਂ ਨੇ ਕਿਹਾ ਕਿ ਤੁਸੀਂ ਹੈਲਦੀ ਫੂਡ ਜਿਹੜਾ ਮਹਿੰਗਾ ਆ, ਜਿਹਦਾ ਬਦਾਮ ਵੀ ਮਹਿੰਗੇ ਆ, ਕਾਜੂ ਵੀ ਮਹਿੰਗੇ ਆ, ਹੋਰ ਬਰੋਕਲੀ ਬੜੀ ਮਹਿੰਗੀ ਆ, ਹੋਰ ਬਹੁਤ ਸਾਰੀਆਂ ਚੀਜ਼ਾਂ ਮਹਿੰਗੀਆਂ, ਕਹਿੰਦੇ ਤੁਸੀਂ ਉਹਨਾਂ ਨੂੰ ਕਿਉਂ ਖਾਂਦੇ ਹੋ, ਕੀ ਲੋੜ ਪਈ ਹੈ ਤੁਹਾਨੂੰ, ਅੱਡੀਆਂ ਚੱਕ ਚੱਕ ਕੇ ਫਾਹਾ ਲੈਂਦੇ ਹੋ। ਹੁਣ ਜਿਹੜੀ ਲਾਲ ਸ਼ਿਮਲਾ ਮਿਰਚ ਆ, ਓਏ ਉਹਦੇ ਵਿੱਚ ਵੀ ਕਹਿੰਦੇ ਜਿਹੜਾ ਵਿਟਾਮਿਨ ਸੀ ਹੈ ਉਹ ਸੰਤਰੇ ਦੇ ਨਾਲੋਂ ਤਿੰਨ ਗੁਣਾ ਜ਼ਿਆਦਾ ਆ। ਤੁਸੀਂ ਸ਼ਿਮਲਾ ਮਿਰਚ ਖਾ ਲਿਆ ਕਰੋ। ਇਹ ਤਾਂ ਸਾਡੇ ਪਿੰਡ ਵਾਲੇ ਨਾ ਇੱਕ ਹਾਰਡਵੇਅਰ ਦੀ ਦੁਕਾਨ ਵਾਲੇ ਵਾਲੀ ਗੱਲ ਹੋ ਗਈ। ਕੋਈ ਬੰਦਾ ਉੱਥੇ ਗਿਆ ਸਮਾਨ ਲੈਣ, ਉਹ ਕਹਿੰਦਾ ਆਹ ਸਮਾਨ ਤਾਂ ਹੈ ਨਹੀਂ, ਤੁਸੀਂ ਆਹ ਲੈ ਜਾਓ। ਓਏ ਕਿਸੇ ਨੂੰ ਕੁਝ ਖਾਣ ਨੂੰ ਦਿਓ ਤਾਂ ਸਹੀ ਭਾਈ। ਗੱਲ ਇਹ ਹੈ ਕਿ ਜੇਕਰ ਤੁਸੀਂ ਲਾਲ ਸ਼ਿਮਲਾ ਮਿਰਚ ਦੀ ਗੱਲ ਕਰਦੇ ਹੋ, ਸ਼ਿਮਲਾ ਮਿਰਚ ਕਿਹੜਾ ਧਨੀਏ ਦੇ ਨਾਲ ਫ੍ਰੀ ਆਉਂਦੀ ਹੈ, ਬਹੁਤ ਮਹਿੰਗੀ ਹੈ ਉਹ ਵੀ। ਇੱਥੇ ਤੇ ਹਾਲਾਤ ਇਹ ਬਣੇ ਪਏ ਨੇ, ਜੇਕਰ ਕਿਸੇ ਨੇ ਲੂਣ ਵੀ ਖਾਣਾ ਹੋਵੇ, ਲੂਣ ਦਾ ਪੈਕਟ ਵੀ ਅੱਜ ਕਹਿੰਦੇ ਤੀਹ ਪੈਂਤੀ ਰੁਪਏ ਕਿਲੋ ਹੋਇਆ ਪਿਆ। ਸੋ ਭਾਈ ਲੂਣ ਖਾਣ ਦਾ ਵੀ ਜ਼ਮਾਨਾ ਨਹੀਂ, ਔਰ ਤੁਸੀਂ ਸਾਨੂੰ ਸਸਤਾ ਤੇ ਮਹਿੰਗਾ ਨਾ ਦੱਸੋ, ਕਿਉਂਕਿ ਸਾਡੀ ਥਾਲੀ ਦੇ ਉੱਪਰ ਇੱਕ ਵੱਡਾ ਡਾਕਾ ਵੱਜ ਚੁੱਕਿਆ। ਤੇ ਹੁਣ ਅਸੀਂ ਗੱਲ ਕਰਾਂਗੇ ਹੁਣੇ-ਹੁਣੇ ਜੇਲ੍ਹ ਦੇ ਵਿੱਚੋਂ ਆਪਣੀ ਸਜ਼ਾ ਪੂਰੀ ਕਰਕੇ ਆਏ ਹੋਏ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਹੁਣਾਂ ਦੀ। ਸਿੱਧੂ ਸਾਹਿਬ ਬੇਬਾਕ ਬੁਲਾਰੇ ਨੇ, ਬੜਾ ਤੇਜ਼ ਤਰਾਰ ਉਹ ਲੀਡਰ ਨੇ, ਔਰ ਐਦਾਂ ਬੋਲਦੇ ਨੇ ਫਿਰ ਚੌਕੇ ਛੱਕੇ ਲੱਗਦੇ ਨੇ, ਠੋਕੋ ਤਾਲੀ।
ਹੁਣ ਸਿੱਧੂ ਸਾਹਿਬ ਦੇ ਨਾਲ ਕੀ ਹੋਇਆ? ਸਿੱਧੂ ਸਾਹਿਬ ਜਦੋਂ ਜੇਲ੍ਹ ਦੇ ਵਿੱਚ ਸੀ, ਉਹਨਾਂ ਨੂੰ ਜ਼ੈਡ ਪਲੱਸ ਸਿਕਿਉਰਿਟੀ ਮਿਲੀ ਹੋਈ ਸੀ। ਜਦੋਂ ਜੇਲ੍ਹ ਤੋਂ ਉਹਨਾਂ ਦੀ ਛੁੱਟੀ ਹੋ ਗਈ, ਆਉਂਦਿਆਂ ਦੀ ਜਿਹੜੀ ਆ ਸੁਰੱਖਿਆ ਉਹ ਵਾਈ ਸ਼੍ਰੇਣੀ ਦੇ ਵਿੱਚ ਤਬਦੀਲ ਹੋ ਗਈ। ਹੁਣ ਸਿੱਧੂ ਸਾਹਿਬ ਨੂੰ ਲੱਗਾ ਗੁੱਸਾ ਕਿ ਭਾਈ ਸਾਡੇ ਆਲੇ ਦੁਆਲੇ ਤੇ ਗਾਰਦ ਘੁੰਮਣੀ ਚਾਹੀਦੀ ਹੈ, ਪਤਾ ਲੱਗੇ ਕੋਈ ਲੀਡਰ ਜਾ ਰਿਹਾ। ਸੋ ਇਸ ਕਰਕੇ ਉਹਨਾਂ ਨੇ ਹੁਣ ਕੋਰਟ ਦੇ ਵਿੱਚ ਅਪਲਾਈ ਕੀਤਾ ਕਿ ਭਾਈ ਸਾਡੀ ਵਾਈ ਨੂੰ ਜ਼ੈਡ ਕਰ ਦਿਓ, ਜ਼ੈਡ ਨੂੰ ਵਾਈ ਨਾ ਕਰੋ, ਕਿਉਂਕਿ ਇਸ ਤਰ੍ਹਾਂ ਸਾਨੂੰ ਬਹੁਤ ਵੱਡਾ ਖਤਰਾ ਹੈ। ਕਹਿੰਦੇ ਸਾਡੀ ਤਾਂ ਛੱਤ ਦੇ ਉੱਪਰ ਕੋਈ ਇੱਕ ਦਿਨ ਬੰਦਾ ਘੁੰਮਣ ਡਿਆ ਸੀ। ਹਾਂਜੀ, ਦੇਖ ਲਓ ਜੀ, ਹੁਣ ਜਿਹੜੇ ਇੱਕ ਕਿਸੇ ਦੇ ਕੋਲ, ਮੇਰੇ ਵਰਗਿਆਂ ਦੇ ਕੋਲ, ਵਿਚਾਰਿਆਂ ਦੇ ਕੋਲ, ਜਿਨ੍ਹਾਂ ਦੇ ਕੋਲ X Y Z A B C D ਕੋਈ ਵੀ ਸੁਰੱਖਿਆ ਨਹੀਂ, ਉਹ ਕੀ ਕਰਨ? ਗੱਲਾਂ ਚੋਂ ਗੱਲ ਹੀ ਕਰਦੇ ਪਏ ਆ ਭਾਜੀ, ਹੋਰ ਅਸੀਂ ਕੀ ਕਰਨਾ। ਲਓ ਜੀ, ਹੁਣ ਇੱਕ ਗੱਲ ਕਰਨ ਲੱਗੇ ਹਾਂ ਐਸੀ ਜੱਗੋਂ ਤੇਰਵੀਂ। ਜੱਗੋਂ ਤੇਰਵੀਂ ਇਹ ਗੱਲ ਹੈ ਕਿ ਹੁਣ ਇੱਕ ਨਵਾਂ ਬਿਜ਼ਨਸ ਜਿਹੜਾ ਇੰਡੀਆ ਦੇ ਵਿੱਚ ਸਥਾਪਿਤ ਹੋਣ ਲੱਗਾ। ਬਾਹਰਲੇ ਮੁਲਕਾਂ ਦੇ ਵਿੱਚ ਤਾਂ ਪਹਿਲਾਂ ਹੀ ਹੈਗਾ, ਇੰਡੀਆ ਦੇ ਵਿੱਚ ਹੁਣ ਇੱਕ ਐਸੀ ਕੰਪਨੀ ਖੁੱਲੀ ਆ ਕਿ ਜਿਹੜੀ ਸੰਸਕਾਰ ਕਰਿਆ ਕਰੂ, ਸਮੱਗਰੀ ਵੀ ਦਿਆ ਕਰੂ, ਕਫਨ ਵੀ ਦਿਆ ਕਰੂ, ਉਹ ਸੀੜੀ ਵੀ ਦਿਆ ਕਰੂਗੀ, ਹਾਂ ਮੋਢਾ ਦੇਣ ਦੇ ਲਈ ਚਾਰ ਬੰਦੇ ਵੀ ਦਿਆ ਕਰੂਗੀ, ਪਿੱਟ ਸਿਆਪਾ ਵੀ ਕਰਿਆ ਕਰਨਗੇ, ਦੁਹੱਥਣਾ ਵੀ ਮਾਰਿਆ ਕਰਨਗੇ, ਸਾਰਾ ਕੁਛ ਹੀ ਕਰਿਆ ਕਰਨਗੇ। ਹੈਂ, ਮਜ਼ਾਕ ਲੱਗ ਰਿਹਾ? ਹਾਂ, ਜਦੋਂ ਥਾਣੇ ਦੇ ਵਿੱਚ ਪਹਿਲਾ ਪਾਣੀ ਦਾ ਪਲਾਂਟ ਲੱਗਾ ਸੀ ਨਾ, ਉਦੋਂ ਵੀ ਇਹ ਮਜ਼ਾਕ ਲੱਗਦਾ ਸੀ ਕਿ ਮਹਿੰਗਾ ਮੁੱਲ ਦਾ ਪਾਣੀ ਕੌਣ ਲਊਗਾ, ਇੱਥੇ ਤਾਂ ਪਾਣੀ ਦੇ ਦਰਿਆ ਵਗਦੇ ਆ, ਕਿਹੜਾ ਪਾਣੀ ਖਰੀਦੂ। ਅੱਜ ਪਾਣੀ ਦਾ ਕਾਰੋਬਾਰ ਕਰੋੜਾਂ ਦੇ ਵਿੱਚ ਆ। ਤੋ ਇਹ ਜਿਹੜਾ ਕਾਰੋਬਾਰ ਆ, ਜਿਹਨੂੰ ਤੁਸੀਂ ਕਹਿੰਦੇ ਹੋ ਕਿ ਇਹ ਚੱਲਣਾ ਨਹੀਂ, ਸੈਂਤੀ ਹਜ਼ਾਰ ਪੰਜ ਸੌ ਰੁਪਈਆ ਇਹਨਾਂ ਨੇ ਫੀਸ ਰੱਖੀ ਆ ਇੱਕ ਸੰਸਕਾਰ ਦੀ, ਉਹਦੇ ਵਿੱਚ ਸਾਰਾ ਕੁਝ ਹੀ ਹੈ, ਇੱਥੋਂ ਤੱਕ ਕਿ ਅਗਲੇ ਫੁੱਲ ਵੀ ਉਤਾਰ ਕੇ ਆਉਂਦੇ ਆ। ਤੇ ਇਸ ਕਾਰੋਬਾਰ ਦੇ ਵਿੱਚੋਂ ਉਹਨਾਂ ਨੇ ਹੁਣ ਤੱਕ ਪੰਜਾਹ ਲੱਖ ਰੁਪਈਆ ਕਮਾ ਵੀ ਲਿਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਕਾਰੋਬਾਰ ਕਰੋੜਾਂ ਦੇ ਵਿੱਚ ਹੋਣ ਦੀ ਸੰਭਾਵਨਾ ਹੈ। <laughs> ਕਰ ਲਓ ਘਿਓ ਨੂੰ ਭਾਂਡਾ, ਕਿੱਦਾਂ ਕਿੱਦਾਂ ਦੀਆਂ ਗੱਲਾਂ ਹੋਣ ਲੱਗ ਪਈਆਂ। ਸੋ ਭਾਈ ਆਪਣੇ ਮਾਂ-ਬਾਪ ਦੇ ਨਾਲ ਬਣਾ ਕੇ ਰੱਖਿਆ ਕਰੋ ਤੇ ਮਾਂ-ਬਾਪ ਜੀ ਆਪਣੇ ਧੀਆਂ ਪੁੱਤਰਾਂ ਨਾਲ ਵੀ ਬਣਾ ਕੇ ਰੱਖਿਆ ਕਰੋ, ਕਿਉਂਕਿ ਕੰਮ ਇਹਨਾਂ ਨੇ ਆਉਣਾ। ਜੇ ਨਾ ਆਏ ਤਾਂ ਫਿਰ ਉਹ ਜਿਹੜੀ ਕੰਪਨੀ, ਉਹਦਾ ਨਾਮ ਤਾਂ ਮੈਂ ਨਹੀਂ ਲੈਣਾ, ਉਸ ਕੰਪਨੀ ਦੇ ਨਾਲ ਤੁਸੀਂ ਸੰਪਰਕ ਕਰਕੇ ਅੰਤਮ ਸੰਸਕਾਰ ਦਾ ਵੀ ਪ੍ਰਬੰਧ ਕਰ ਸਕਦੇ ਹੋ। ਖੈਰ, ਉਹ ਵੇਲਾ ਨਾ ਆਵੇ। ਜਾਂਦੇ ਜਾਂਦੇ ਇੱਕ ਤੁਹਾਨੂੰ ਚੰਗੀ ਜਿਹੀ ਸਲਾਹ ਦੇ ਜਾਵਾਂ। ਇਹ ਸਲਾਹ ਇਹ ਹੈ ਕਿ ਲੋਕਾਂ ਨੂੰ ਅਸੀਂ ਆਮ ਤੌਰ ਤੇ ਇਹ ਕਹਿੰਦੇ ਦੇਖਿਆ ਸੁਣਿਆ ਹੈ ਕਿ ਯਾਰ ਛੱਡੋ ਪਰਾਂ, ਇਹ ਕੰਮ ਨਹੀਂ ਕਰਨਾ, ਲੋਕ ਕੀ ਕਹਿਣਗੇ। ਬਈ ਇੱਕ ਮੁਫਤ ਦੀ ਸਲਾਹ ਦਿਆਂ ਤੁਹਾਨੂੰ ਜਾਂਦਾ ਜਾਂਦਾ, ਲੋਕ ਕੀ ਕਹਿਣਗੇ, ਇਹ ਜਿਹੜਾ ਕੀ ਕਹਿਣ ਵਾਲੇ ਲੋਕ ਆ ਨਾ, ਹਾਲੇ ਤੱਕ ਕਿਸੇ ਨੂੰ ਇਸ ਦੁਨੀਆ ਦੇ ਵਿੱਚੋਂ ਲੱਭੇ ਨਹੀਂ। ਸੋ ਲੋਕਾਂ ਨੂੰ ਕਹਿਣ ਤੋਂ ਤੁਸੀਂ ਆਪਣਾ ਕੰਮ ਕਰਦੇ ਰਹੋ, ਕਿਉਂਕਿ ਅਸੰਭਵ ਨੂੰ ਜੇਕਰ ਸੰਭਵ ਬਣਾਉਣਾ ਹੈ ਤਾਂ ਫਿਰ ਤੁਹਾਨੂੰ ਦਿਨ ਰਾਤ ਸਿਰ ਤੋੜ ਮਿਹਨਤ ਕਰਨੀ ਪੈਣੀ ਹੈ, ਤਾਂ ਹੀ ਕੁਝ ਬਣੇਗਾ। ਫਿਲਹਾਲ ਸਾਡਾ ਬਣ ਗਿਆ ਕਿ ਸਾਡਾ ਸਮਾਂ ਹੋ ਗਿਆ ਸਮਾਪਤ। ਦਿਓ ਇਜਾਜ਼ਤ ਚਰਨਜੀਤ ਜੋਗੀ ਨੂੰ। ਇਸੇ ਤਰ੍ਹਾਂ ਹੀ ਦੇਖਦੇ ਰਹੋ live Punjabi Tv.